ਨੋਟਬੰਦੀ ਦਾ ਅੱਜ ਪੈਂਤੀਵਾਂ ਦਿਨ ਹੈ। ਤਿੰਨ ਦਿਨ ਦੀ ਛੁੱਟੀ ਮਗਰੋਂ ਬੈਂਕ ਖੁੱਲ੍ਹੇ ਨੇ। ਏਟੀਐਮ ਅਤੇ ਬੈਂਕਾਂ ਦੇ ਬਾਹਰ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਅੱਜ ਤੋਂ ਪੈਟਰੋਲ ਪੰਪਾਂ ਤੇ ਕਾਰਡ ਤੋਂ ਪੇਮੈਂਟ ਕਰਨ ਨਾਲ ਸਿਫਰ ਇਸ਼ਾਰੀਆ ਪਚੱਤਰ ਫੀਸਦ ਦੀ ਛੋਟ ਮਿਲਣ ਲੱਗੀ ਹੈ, ਜਿਸ ਦੇ ਪੈਸੇ ਤਿੰਨ ਦਿਨਾਂ ਅੰਦਰ ਬੈਂਕ ਖਾਤੇ ਵਿੱਚ ਆਉਣਗੇ। ਕਮਿਸ਼ਨ ਲੈ ਪੁਰਾਣੇ ਨੋਟਾਂ ਨਵੇਂ ਨੋਟਾਂ 'ਚ ਬਦਲਣ ਦੇ ਇਲਜ਼ਾਮ ਤਹਿਤ ਰਿਜ਼ਰਵ ਬੈਂਕ ਦੇ ਇੱਕ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਗਿਆ। ਬੈਂਗਲੁਰੂ 'ਚ ਆਰਬੀਆਈ ਦੇ ਦਫ਼ਤਰ 'ਚ ਤੈਨਾਤ senior special assistant K Michael ਨੂੰ ਇੱਕ ਕਰੋੜ ਇਕਵੰਜਾ ਲੱਖ ਚੌਵੀ ਹਜ਼ਾਰ ਰੁਪਏ ਦੇ ਪੁਰਾਣੇ ਨੋਟਾਂ ਦੇ ਬਦਲੇ ਨਵੇਂ ਨੋਟ ਦੇਣ ਕਾਰਨ ਗ੍ਰਿਫਤਾਰ ਕੀਤਾ ਗਿਆ ਹੈ। ਨੋਟਬੰਦੀ ਦੇ ਬਾਅਦ ਕਾਲਾ ਧਨ ਸਫੇਦ ਕਰਨ ਲਈ ਗੋਰਖ ਧੰਦਾ ਚੱਲ ਰਿਹਾ ਹੈ। ਈਡੀ ਨੇ ਕਰਨਾਟਕ ਤੋਂ ਅਜਿਹੇ ਪੁਰਾਣੇ ਨੋਟਾਂ ਨੂੰ ਨਵੇਂ ਨੋਟਾਂ ਨਾਲ ਬਦਲਣ ਵਾਲੇ ਸੱਤ ਵਿਚੋਲਿਆਂ ਨੂੰ ਗ੍ਰਿਫਤਾਰ ਕਰਕੇ ਤਰਾਨਵੇਂ ਲੱਖ ਦੇ ਨਵੇਂ ਨੋਟ ਵੀ ਬਰਾਮਦ ਕੀਤੇ ਨੇ। ਅਧਿਕਾਰੀਆਂ ਮੁਤਾਬਕ ਏਜੰਸੀ ਨੇ ਪੀ ਐਮ ਐਲ ਏ ਕਾਨੂੰਨ ਤਹਿਤ ਇੱਕ ਸਰਕਾਰੀ ਅਧਿਕਾਰੀ ਦੇ ਰਿਸ਼ਤੇਦਾਰ ਸਮੇਤ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਇਹਨਾਂ ਤੋਂ ਦੋ ਹਜ਼ਾਰ ਨਵੇਂ ਨੋਟਾਂ 'ਚ ਤਰਾਨਵੇਂ ਲੱਖ ਰੁਪਏ ਬਰਾਮਦ ਕੀਤਾ ਗਿਆ ਹੈ। ਇੱਕ ਸਰਕਾਰੀ ਇੰਜੀਨੀਅਰ ਅਤੇ ਹੋਰਾਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਸਾਬਕਾ ਵਿੱਤ ਮੰਤਰੀ ਪੀ ਚਿਦੰਬਰਮ ਨੇ ਨੋਟਬੰਦੀ ਨੂੰ ਦੇਸ਼ ਦਾ ਸਭ ਤੋਂ ਵੱਡਾ ਘੁਟਾਲਾ ਕਰਾਰ ਦਿੱਤਾ ਹੈ। ਦਿੱਲੀ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਪ੍ਰਧਾਨ ਮੰਤਰੀ ਵੱਲੋਂ ਪੰਜਾਹ ਦਿਨਾਂ 'ਚ ਸਭ ਕੁਝ ਠੀਕ ਹੋਣ ਦੇ ਦਾਅਵੇ ਤੇ ਸਵਾਲ ਚੁੱਕੇ। ਉਹਨਾਂ ਆਖਿਆ, ਦੇਸ਼ ਦੀ ਸਥਿਤੀ ਠੀਕ ਹੋਣ ਵਿੱਚ ਘੱਟੋ-ਘੱਟ ਸੱਤ ਮਹੀਨੇ ਦਾ ਸਮਾਂ ਲੱਗੇਗਾ। ਸਾਬਕਾ ਵਿੱਤ ਮੰਤਰੀ ਨੇ ਕਿਹਾ ਕਿ ਸਰਕਾਰ ਦਾ ਫੈਸਲਾ ਖੋਦਿਆ ਪਹਾੜ ਨਿਕਲਿਆ ਚੂਹੇ ਵਰਗਾ ਹੈ। ਉਹਨਾਂ ਕਿਹਾ, ਨੋਟਬੰਦੀ ਨਾਲ ਨਾ ਤਾਂ ਕਾਲਾ ਧਨ ਰੁਕਿਆ ਹੈ ਅਤੇ ਨਾ ਹੀ ਭ੍ਰਿਸ਼ਟਾਚਾਰ। ਵਿੱਤ ਮੰਤਰੀ ਮੁਤਾਬਕ ਨੋਟਬੰਦੀ ਦੇ ਘੁਟਾਲੇ ਦੀ ਜਾਂਚ ਹੋਣੀ ਚਾਹੀਦੀ ਹੈ। ਪੀ ਚਿਦੰਬਰਮ ਨੇ ਕਿਹਾ ਕਿ ਨੋਟਬੰਦੀ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ, ਇਸ ਲਈ ਸਰਕਾਰ ਨਿੱਤ ਆਪਣੇ ਆਦੇਸ਼ ਬਦਲ ਰਹੀ ਹੈ। ਉਹਨਾਂ ਇੱਕ ਵਿਅਕਤੀ ਨੂੰ ਚੌਵੀ ਹਜ਼ਾਰ ਰੁਪਏ ਕੈਸ਼ ਲਿਮਿਟ ਦੇਣ ਦੇ ਸਰਕਾਰੀ ਆਦੇਸ਼ ਉੱਤੇ ਵੀ ਸਵਾਲ ਚੁੱਕੇ ਨੇ। ਨੋਟਬੰਦੀ ਦੌਰਾਨ ਆਪਣੀ ਜੇਬ ਗਰਮ ਕਰਨ ਵਾਲੇ ਬੈਂਕ ਕਰਮੀਆਂ ਦੀ ਹੁਣ ਖੈਰ ਨਹੀਂ ਹੈ। ਸਰਕਾਰ ਨੇ ਅਜਿਹੇ ਬੈਂਕ ਕਰਮੀਆਂ ਖਿਲਾਫ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਨ੍ਹਾਂ ਨੇ ਨੋਟਬੰਦੀ ਦਾ ਫਾਇਦਾ ਚੁੱਕਿਆ। ਸਰਕਾਰ ਨੇ ਵੀਹ ਫੀਸਦ ਤੋਂ ਜ਼ਿਆਦਾ ਲੈਣ ਦੇਣ ਕਰਨ ਵਾਲੇ ਸਾਰੀਆਂ ਬੈਂਕਾਂ ਦੀਆਂ ਬ੍ਰਾਂਚਾਂ ਦੇ ਰਿਕਾਰਡ ਚੈੱਕ ਕਰਨ ਦਾ ਐਲਾਨ ਕੀਤਾ ਹੈ। ਆਰਐਸਐਸ ਦੇ ਵਿਚਾਰਕ ਅਤੇ ਅਰਥਸ਼ਾਸਤਰੀ ਗੁਰੂਮੂਰਤੀ ਨੇ ਕਿਹਾ ਹੈ ਕਿ ਦੋ ਹਜ਼ਾਰ ਦਾ ਨੋਟ ਪੰਜ ਸਾਲ 'ਚ ਬੰਦ ਹੋ ਜਾਏਗਾ। ਉਹਨਾਂ ਕਿਹਾ ਕਿ ਸਰਕਾਰ ਨੇ ਦੋ ਹਜ਼ਾਰ ਦੇ ਨੋਟ ਇਸ ਲਈ ਛਾਪੇ ਹਨ ਕਿ ਨੋਟਬੰਦੀ ਤੋਂ ਬਾਅਦ ਅਰਥ ਵਿਵਸਥਾ 'ਚ ਨੋਟਾਂ ਦੇ ਫਰਕ ਨੂੰ ਘੱਟ ਕੀਤਾ ਜਾ ਸਕੇ। ਗੁਰੂਮੂਰਤੀ ਮੁਤਾਬਕ ਦੇਸ਼ ਵਿੱਚ ਸਭ ਤੋਂ ਵੱਡੀ ਕਰੰਸੀ ਪੰਜ ਸੌ ਦੇ ਨੋਟ ਹੀ ਹੋਣਗੇ। ਦਾਦਰੀ ਦੀ ਅਨਾਜ ਮੰਡੀ ਵਿੱਚ ਬੋਲਦੇ ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਪੀਐਮ ਦੇ ਨੋਟਬੰਦੀ ਦੇ ਫੈਸਲੇ ਤੇ ਨਿਸ਼ਾਨਾ ਸਾਧਿਆ। ਰਾਹੁਲ ਨੇ ਕਿਹਾ, ਗਰੀਬ ਅਤੇ ਇਮਾਨਦਾਰ ਆਦਮੀ ਲਾਈਨ 'ਚ ਲੱਗਿਆ, ਜਦਕਿ ਕੈਸ਼ਲੈਸ ਅਰਥ ਵਿਵਸਥਾ ਨਾਲ ਕੁਝ ਵੱਡੇ ਉਦਯੋਗਪਤੀਆਂ ਨੂੰ ਹੀ ਫਾਇਦਾ ਹੋਏਗਾ। ਮਹਾਰਾਸ਼ਟਰ ਦੇ ਔਰੰਗਾਬਾਦ ਵਿੱਚ ਦੋ ਪਰਿਵਾਰਾਂ ਨੇ ਅਨੋਖੀ ਮਿਸਾਲ ਕਾਇਮ ਕੀਤੀ ਹੈ, ਜਿਨ੍ਹਾਂ ਆਪਣੇ ਬੱਚਿਆਂ ਦੇ ਵਿਆਹ ਦੇ ਖਰਚੇ ਨੂੰ ਬਚਾ ਕੇ ਨੱਬੇ ਬੇਘਰਾਂ ਨੂੰ ਛੱਤ ਦਿੱਤੀ ਹੈ। ਚੱਕਰਵਾਤੀ ਤੂਫਾਨ ਵਰਦਾ ਨੇ ਚੇਨਈ ਵਿੱਚ ਤਬਾਹੀ ਮਚਾਈ, ਜਿਸ ਕਾਰਨ ਤਾਮਿਲਨਾਡੂ ਵਿੱਚ ਦਸ ਲੋਕਾਂ ਦੀ ਮੌਤ ਦੀ ਖਬਰ ਹੈ। ਤਾਮਿਲਨਾਡੂ ਵਿੱਚ ਅੱਜ ਵੀ ਸਕੂਲ ਅਤੇ ਕਾਲਜ ਬੰਦ ਨੇ।
ਤਬਾਹੀ ਮਚਾਉਣ ਮਗਰੋਂ ਵਰਦਾ ਦੀ ਰਫ਼ਤਾਰ ਕੁਝ ਘਟੀ ਹੈ, ਜੋ ਚੇਨਈ ਦੇ ਬਾਅਦ ਆਂਧਰ ਪ੍ਰਦੇਸ਼ ਅਤੇ ਕਰਨਾਟਕ ਵੱਲ ਵਧਿਆ, ਜਿਸ ਦੀਆਂ ਤਸਵੀਰਾਂ ਨਾਸਾ ਨੇ ਵੀ ਜਾਰੀ ਕੀਤੀਆਂ ਨੇ। ਆਂਧਰ ਪ੍ਰਦੇਸ਼ ਦੇ ਤੱਟੀ ਇਲਾਕਿਆਂ ਤੋਂ ਵੀ ਹਜ਼ਾਰਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਰਾਹਤ ਅਤੇ ਬਚਾਅ ਕਾਰਜਾਂ ਵਿੱਚ ਐਨਡੀਆਰਐਫ ਦੀਆਂ ਟੀਮਾਂ ਦੇ ਇਲਾਵਾ ਸੈਨਾ ਵੀ ਜੁਟੀ ਹੋਈ ਹੈ।